ਸਾਡੇ ਜਿਹੜੇ ਸਿਆਸੀ ਲੀਡਰ ਆ, ਇਹਨਾਂ ਨੇ ਸਾਨੂੰ ਧਰਮ ਦੇ ਨਾਮ ਦੇ ਉੱਤੇ ਐਦਾਂ ਵੰਡੀਆਂ ਪਾ ਕੇ, ਠੀਕ ਆ, ਵੱਧ ਗਿਣਤੀ ਨੂੰ ਤਾਂ ਇਹ ਹੋਰ ਅੱਖਾਂ ਦੇ ਨਾਲ, ਹੋਰ ਨਜ਼ਰੀਏ ਦੇ ਨਾਲ ਦੇਖਦੇ ਆ, ਘੱਟ ਗਿਣਤੀ ਨੂੰ ਇਹ ਹੋਰ ਤਰੀ- ਹੋਰ ਤਰੀਕੇ ਨਾਲ ਦੇਖਦੇ ਆ। ਜਿਹੜਾ ਸਾਡਾ ਧਰਮ ਆ, ਠੀਕ ਹੈ ਜੀ, ਸਾਡਾ ਧਰਮ ਕੋਈ ਵੀ ਇਹ ਨਹੀਂ ਸਿਖਾਉਂਦਾ ਵੀ ਅਸੀਂ ਆਪਸ ਦੇ ਵਿੱਚ ਵੱਢ ਟੁੱਕ ਕਰੀਏ। ਸਰਕਾਰ ਇਹ ਨਹੀਂ ਹੈਗਾ ਵੀ ਅੱਜ ਹਿੰਦੂ ਭਾਈਚਾਰਾ ਵੱਧ ਗਿਣਤੀ ਦੇ ਵਿੱਚ ਹੈ ਜੀ ਤਾਂ ਉਹਨਾਂ ਨਾਲ ਬਹੁਤ ਵਧੀਆ ਰਸੂਕ ਸਿਰਫ ਵੱਧ ਗਿਣਤੀ ਕਰਕੇ ਕੀਤਾ ਜਾ ਰਿਹਾ। ਮੈਂ ਇਹ ਇਹ ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਚਾਹੁੰਦਾ। ਜੇ ਇਹੀ ਵੱਧ ਗਿਣਤੀ ਸਿੱਖ ਕੌਮ ਦੀ ਹੁੰਦੀ ਤਾਂ ਇਹ ਸੌਫਟ ਕਾਰਨਰ ਦਿਲ ਦੇ ਵਿੱਚ ਜਿਹੜਾ ਪਿਆਰ ਮੁਹੱਬਤ ਹੈ, ਇਹ ਸਿੱਖ ਕੌਮ ਦੇ ਲਈ ਹੁੰਦਾ। ਜੇ ਮੰਨ ਲਓ ਆਪਾਂ ਇਹ ਇਹ ਮੰਨ ਲਓ ਇਹ ਪੰਜਾਬ ਦੇ ਵਿੱਚੋਂ ਹਿੰਦੁਸਤਾਨ 'ਚ ਦੋਨੋਂ ਕੌਮਾਂ ਖਤਮ ਵੀ ਹੋ ਗਈਆਂ, ਮੰਨ ਲਓ ਇਸ ਪੰਜਾਬ ਦੇ ਵਿੱਚ, ਇਸ ਹਿੰਦੁਸਤਾਨ ਦੇ ਵਿੱਚ ਨਾ ਤਾਂ ਸਿੱਖ ਕੌਮ ਆ ਤੇ ਨਾ ਮੰਨ ਲਓ ਇਹਦੇ ਵਿੱਚ ਮੁਸਲਮਾਨ ਕੌਮ ਆ, ਇਹਦੇ ਵਿੱਚ ਮੰਨ ਲਓ ਸਿਰਫ ਹਿੰਦੂ ਕੌਮ ਆ, ਤੇ ਇਹ ਫਿਰ ਰਾਜਨੀਤਿਕ ਪਾਰਟੀਆਂ ਇਹ ਉਹਨਾਂ ਦੇ ਨਾਲ ਕਿੱਦਾਂ ਚੱਲਣਗੀਆਂ, ਇਹ ਵੀ ਸੋਚਣ ਵਾਲੀ ਗੱਲ ਆ। ਫਿਰ ਤਾਂ ਸਾਰੇ ਹਿੰਦੂ ਰਾਸ਼ਟਰ ਜਾਂ ਹਿੰਦੂ ਭਾਈਚਾਰੇ ਦੇ ਬੰਦੇ ਹੋਣਗੇ, ਫਿਰ ਵੀ ਤਾਂ ਹਿੰਦੂ ਭਾਈਚਾਰਿਆਂ ਨੂੰ ਭਾਈਚਾਰਾ ਨੂੰ ਬੀਜੇਪੀ ਨੂੰ ਇਹ ਪੁੱਛਣਾ ਪੈਣਾ ਵੀ ਭਾਈ ਹੁਣ ਤਾਂ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਆ, ਹੁਣ ਤਾਂ ਸਾਡਾ ਹਿੰਦੂ ਭਾਈਚਾਰੇ ਦੀ ਹੀ ਉਹ ਸਰਕਾਰ ਆ, ਤੇ ਹੁਣ ਤਾਂ ਸਾਨੂੰ ਰੋਜ਼ਗਾਰ ਦੇ ਦਿਓ। ਪਰ ਜਦੋਂ ਇਸ ਫੁੱਲ ਦੇ ਉੱਤੇ ਕਿਸੇ ਇੱਕ ਸਪੈਸੀਫਿਕ ਧਰਮ ਦੇ ਫੁੱਲ ਦੇ ਉੱਤੇ ਕੋਈ ਮੱਖੀ ਘੁੰਮਦੀ ਆ ਨਾ, ਤਾਂ ਸੈਂਟਰ ਦੀ ਸਰਕਾਰ ਉਹਦੇ ਮਗਰ ਹਥੌੜਾ ਲੈ ਕੇ ਪੈ ਜਾਂਦੀ ਆ। ਮਾਰਨਾ ਹੁੰਦਾ ਉਹਨਾਂ ਨੇ ਮੱਖੀ ਨੂੰ, ਪਰ ਉਹ ਕੀ ਕਰਦੇ, ਉਹ ਗੁਲਦਸਤਾ ਹੀ ਭੰਨ ਜਾਂਦੇ ਆ।
Auzar T V ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਚਰਚਾਵਾਂ ਬਹੁਤ ਚੱਲਦੀਆਂ ਨੇ, ਪਰ ਹਰ ਇੱਕ ਚਰਚਾ ਦੇ ਉੱਤੇ ਚਰਚਾ ਕੀਤੀ ਜਾਵੇ ਤਾਂ ਬਹੁਤ ਵਧੀਆ ਤੇ ਚੰਗੀ ਗੱਲ ਹੁੰਦੀ ਹੈ। ਪਿੱਛੇ ਜੇ ਰਾਮ ਮੰਦਿਰ ਦੀ ਵੀ ਚਰਚਾ ਚੱਲਦੀ ਰਹੀ, ਸੰਵਾਦ ਹੁੰਦਾ ਰਿਹਾ, ਵਾਦ ਹੁੰਦਾ ਰਿਹਾ, ਵਿਵਾਦ ਹੁੰਦਾ ਰਿਹਾ। ਕਹਿੰਦੇ ਸੰਵਾਦ ਕਰਨਾ ਚਾਹੀਦਾ ਹੈ, ਕਰਦੇ ਆਏ ਆ, ਪਰ ਇਸ ਦੇ ਵਿੱਚ ਇਹ ਵੀ ਗੱਲ ਸੁਣਨ ਦੇ ਵਿੱਚ ਆਉਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਮੋਰਚੇ ਲੱਗਦੇ ਨੇ, ਮਾਰਚ ਨਿਕਲਦੇ ਨੇ, ਉਹ ਕਿਸੇ ਗੱਲ ਕਰਕੇ ਲੱਗਦੇ ਨੇ। ਅੱਜ ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਨੇ ਇੱਥੇ ਲੈ ਕੇ ਪਹੁੰਚੇ, ਮਾਰਚ ਕੀਤਾ ਗਿਆ, ਘੋੜਿਆਂ ਦੇ ਉੱਤੇ ਨਿਹੰਗ ਸਿੰਘਾਂ ਨੇ ਕੀਤਾ ਗਿਆ। ਤੇ ਸਾਡੇ ਨਾਲ Rustam ਨੇ, ਜੋ ਪਹਿਲਾਂ ਵੀ ਮੋਰਚੇ ਦੇ ਵਿੱਚ ਕਾਫੀ ਤਸਵੀਰ ਵਾਇਰਲ ਹੋਈ ਸੀਗੀ। ਅਸੀਂ ਗੱਲਬਾਤ ਕਰਾਂਗੇ ਰਾਮ ਮੰਦਿਰ ਨੂੰ ਲੈ ਕੇ ਵੀ, ਜੋ ਵਾਦ ਸੰਵਾਦ ਹੋ ਰਿਹਾ, ਵਿਵਾਦ ਹੋ ਰਿਹਾ, ਉਹ ਚੀਜ਼ਾਂ ਨੂੰ ਲੈ ਕੇ ਵੀ। ਬਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ Rustam ਬਾਈ?
ਸਤਿ ਸ਼੍ਰੀ ਅਕਾਲ ਜੀ।
ਜਿਹੜੀਆਂ ਚੀਜ਼ਾਂ ਨੇ ਅੱਜ ਤੁਸੀਂ ਮੋਰਚੇ ਦੇ ਵਿੱਚ ਫਿਰ ਪਹੁੰਚੇ ਹੋਏ ਹੋ ਸਰਕਾਰ ਤਾਂ ਲੋਕ ਤਾਂ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਹੀ ਹੈ, ਤੁਹਾਨੂੰ ਮਜਬੂਰਨ ਇੱਥੇ ਕਿਉਂ ਆਉਣਾ ਪੈ ਰਿਹਾ?
ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀਆਂ, ਰਿਪਬਲਿਕ ਡੇ ਦੀਆਂ ਸਾਰੇ ਹਿੰਦੁਸਤਾਨ ਨੂੰ, ਇੰਡੀਆ ਨੂੰ, ਭਾਰਤ ਨੂੰ, ਕਿਉਂਕਿ ਹੈ ਸਾਡਾ ਇੱਕੇ ਆ, ਪਰ ਇਹ ਸਾਰੇ ਸਿਆਸੀ ਲੀਡਰਾਂ ਨੇ ਧਰਮ ਦੇ ਹਿਸਾਬ ਦੇ ਨਾਲ ਕਿਸੇ ਨੇ ਇੰਡੀਆ ਨਾਮ ਰੱਖਤਾ, ਕਿਸੇ ਨੇ ਭਾਰਤ ਰੱਖਤਾ, ਕਿਸੇ ਨੇ ਹਿੰਦੁਸਤਾਨ ਰੱਖਤਾ, ਤੇ ਸਾਡੇ ਲਈ ਤਾਂ ਜੋ ਪਹਿਲਾਂ ਸੀ ਉਹ ਹੁਣ ਵੀ ਉਹੀ ਆ। ਪਰ ਮਸਲਾ ਇਹ ਆ ਵੀ ਗਣਤੰਤਰ ਦਿਵਸ ਦੇ ਮੌਕੇ ਤੇ, ਇਹ ਗਣਤੰਤਰ ਦਿਵਸ ਸਭ ਤੋਂ ਪਹਿਲਾਂ ਤਾਂ ਸਾਨੂੰ ਜਾਣ ਲੈਣਾ ਚਾਹੀਦਾ ਹੈ ਕੀ ਆ ਸੰਖੇਪ ਦੇ ਵਿੱਚ। ਇਹ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡਾ ਸੰਵਿਧਾਨ ਲਿਖਿਆ ਸੀ ਉੱਨੀ ਸੌ ਪੰਜਾਹ ਛੱਬੀ ਜਨਵਰੀ ਦੇ ਵਿੱਚ ਜੀ। ਅੱਜ ਕਿੰਨੇ ਸਾਲ ਹੋ ਗਏ? ਪਝੱਤਰ ਸਾਲ ਹੋ ਗਏ। ਪਰ ਜੇ ਅਸੀਂ ਇਸ ਸੰਵਿਧਾਨ ਦੀ ਗੱਲ ਕਰੀਏ, ਇਸ ਸੰਵਿਧਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਵਿਆਖਿਆ ਕੀਤੀ ਗਈ ਆ, ਇਹਦੇ ਵਿੱਚ ਰਾਣੀ ਲక్ష్ਮੀ ਬਾਈ ਦੀ ਵੀ ਕੀਤੀ ਗਈ ਆ, ਇਹਦੇ ਵਿੱਚ ਮੁਸਲਮਾਨ ਕੌਮ ਦੇ ਟਿੱਪੂ ਸੁਲਤਾਨ ਵਗੈਰਾ ਦੀ ਵੀ ਕੀਤੀ ਹੋਈ ਆ, ਠੀਕ ਹੈ। ਪਰ ਸੰਵਿਧਾਨ ਸਾਨੂੰ ਕੀ ਦੱਸਦਾ ਵੀ ਸੰਵਿਧਾਨ ਇਹ ਦੱਸਦਾ ਚਾਹੇ ਉਹ ਹਿੰਦੂ ਧਰਮ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਬੌਧ ਆ, ਚਾਹੇ ਉਹ ਜੈਨ ਆ, ਸਾਰੇ ਧਰਮਾਂ ਦੇ ਲਈ ਜਿਹੜਾ ਸੰਵਿਧਾਨ ਆ ਉਹ ਉਹ ਬਿਲਕੁਲ ਇੱਕ ਪਲੇਟਫਾਰਮ ਤੇ ਮਤਲਬ ਨਿਰਪੱਖ ਹੋ ਕੇ ਸੋਚਦਾ। ਪਰ ਸਾਡੇ ਜਿਹੜੇ ਸਿਆਸੀ ਲੀਡਰ ਆ, ਇਹਨਾਂ ਨੇ ਸਾਨੂੰ ਧਰਮ ਦੇ ਨਾਮ ਦੇ ਉੱਤੇ ਐਦਾਂ ਵੰਡੀਆਂ ਪਾ ਕੇ, ਠੀਕ ਆ, ਵੱਧ ਗਿਣਤੀ ਨੂੰ ਤਾਂ ਇਹ ਹੋਰ ਅੱਖਾਂ ਦੇ ਨਾਲ, ਹੋਰ ਨਜ਼ਰੀਏ ਦੇ ਨਾਲ ਦੇਖਦੇ ਆ, ਘੱਟ ਗਿਣਤੀ ਨੂੰ ਇਹ ਹੋਰ ਤਰੀ- ਹੋਰ ਤਰੀਕੇ ਨਾਲ ਦੇਖਦੇ ਆ। ਮੇਰਾ ਬਸ ਇਹੀ ਮਸਲਾ ਹੈ, ਬਾਰ-ਬਾਰ ਮੈਂ ਇਹੀ ਆਵਾਜ਼ ਚੱਕਦਾ ਰਹਿੰਦਾ ਕਿ ਜਿਹੜਾ ਸਾਡਾ ਧਰਮ ਆ, ਠੀਕ ਹੈ ਜੀ, ਸਾਡਾ ਧਰਮ ਕੋਈ ਵੀ ਇਹ ਨਹੀਂ ਸਿਖਾਉਂਦਾ ਵੀ ਅਸੀਂ ਆਪਸ ਦੇ ਵਿੱਚ ਵੱਢ ਟੁੱਕ ਕਰੀਏ, ਆਪਸ ਦੇ ਵਿੱਚ ਅਸੀਂ ਦੰਗੇ ਫਸਾਦ ਕਰੀਏ। ਹਰ ਜਿਹੜਾ ਪੰਜਾਬ ਦੇ ਵਿੱਚ ਨੌਜਵਾਨ ਇੱਥੇ ਜੋ ਬਜ਼ੁਰਗ ਆ, ਕੋਈ ਵੀ ਬੰਦਾ ਹੈ, ਉਹ ਹਮੇਸ਼ਾ ਐਂ ਚਾਹੁੰਦਾ ਅਸੀਂ ਪਿਆਰ ਨਾਲ ਰਹੀਏ। ਅਸੀਂ ਵੀ ਉਹ ਲੋਕ ਆ ਪੰਜਾਬ ਦੇ ਜਿਹੜੇ ਚਾਹੁੰਦੇ ਵੀ ਅਸੀਂ ਆਪਸ 'ਚ ਬਾਕੀ ਧਰਮਾਂ ਦੇ ਨਾਲ ਪਿਆਰ ਨਾਲ ਰਹੀਏ। ਪਰ ਜਿਹੜੀ ਰਾਜਨੀਤਿਕ ਲੀਡਰ ਆ, ਜਿਹੜੀਆਂ ਸਰਕਾਰਾਂ ਸੈਂਟਰ ਦੇ ਵਿੱਚ ਬੈਠੀਆਂ, ਇਹ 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 ਚੀਜ਼ਾਂ ਚਾਹੁੰਦੀਆਂ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਹੈ। ਮੈਂ ਤੁਹਾਨੂੰ ਇੱਕ ਇਹ ਇਸ ਇਸ ਚੀਜ਼ ਨੂੰ ਇਦਾਂ ਸਮਝਾਉਣਾ ਵੀ ਦੇਖੋ, ਸਰਕਾਰ ਇਹ ਨਹੀਂ ਹੈਗਾ ਵੀ ਅੱਜ ਹਿੰਦੂ ਭਾਈਚਾਰਾ ਵੱਧ ਗਿਣਤੀ ਦੇ ਵਿੱਚ ਹੈ ਜੀ ਤਾਂ ਉਹਨਾਂ ਨਾਲ ਬਹੁਤ ਵਧੀਆ ਰਸੂਕ ਸਿਰਫ ਵੱਧ ਗਿਣਤੀ ਕਰਕੇ ਕੀਤਾ ਜਾ ਰਿਹਾ। ਮੈਂ ਇਹ ਇਹ ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਚਾਹੁੰਦਾ, ਜੇ ਇਹੀ ਵੱਧ ਗਿਣਤੀ ਸਿੱਖ ਕੌਮ ਦੀ ਹੁੰਦੀ ਤਾਂ ਇਹ ਸੌਫਟ ਕਾਰਨਰ ਦਿਲ ਦੇ ਵਿੱਚ ਜਿਹੜਾ ਪਿਆਰ ਮੁਹੱਬਤ ਹੈ ਇਹ ਸਿੱਖ ਕੌਮ ਦੇ ਲਈ ਹੁੰਦਾ। ਮਸਲਾ ਇੱਥੇ ਵੋਟਾਂ ਦੀ ਰਾਜਨੀਤੀ ਦਾ ਏ। ਜੇ ਇਹ ਸਾਨੂੰ ਇਹਨਾਂ ਨੂੰ ਅਸਲ ਦੇ ਵਿੱਚ ਇਹ ਦੋਨਾਂ ਕੌਮਾਂ ਤੋਂ, ਇਹ ਘੱਟ ਗਿਣਤੀ ਵਾਲੀ ਕੌਮਾਂ ਤੋਂ ਲੈਣਾ ਵੀ ਕੁਝ ਨਹੀਂ। ਉਹਦਾ ਕਾਰਨ ਇਹ ਆ ਵੀ ਜੇ ਇਹ ਇਹਨਾਂ ਦੋਨਾਂ ਕੌਮਾਂ ਨੂੰ ਜੇ ਮੰਨ ਲਓ ਆਪਾਂ ਇਹ ਇਹ ਮੰਨ ਲਓ ਇਹ ਪੰਜਾਬ ਦੇ ਵਿੱਚੋਂ ਹਿੰਦੁਸਤਾਨ 'ਚ ਦੋਨੋਂ ਕੌਮਾਂ ਖਤਮ ਵੀ ਹੋ ਗਈਆਂ, ਮੰਨ ਲਓ ਇਸ ਪੰਜਾਬ ਦੇ ਵਿੱਚ, ਇਸ ਹਿੰਦੁਸਤਾਨ ਦੇ ਵਿੱਚ ਨਾ ਤਾਂ ਸਿੱਖ ਕੌਮ ਆ ਤੇ ਨਾ ਮੰਨ ਲਓ ਇਹਦੇ ਵਿੱਚ ਮੁਸਲਮਾਨ ਕੌਮ ਆ, ਇਹਦੇ ਵਿੱਚ ਮੰਨ ਲਓ ਸਿਰਫ ਹਿੰਦੂ ਕੌਮ ਆ, ਠੀਕ ਹੈ ਜੀ, ਹਿੰਦੂ ਭਾਈਚਾਰੇ ਦੇ ਬੰਦੇ ਆ, ਠੀਕ ਆ। ਤੇ ਇਹ ਫਿਰ ਰਾਜਨੀਤਿਕ ਪਾਰਟੀਆਂ ਇਹ ਉਹਨਾਂ ਦੇ ਨਾਲ ਕਿੱਦਾਂ ਚੱਲਣਗੀਆਂ, ਇਹ ਵੀ ਸੋਚਣ ਵਾਲੀ ਗੱਲ ਆ। ਫਿਰ ਤਾਂ ਸਾਰੇ ਹਿੰਦੂ ਰਾਸ਼ਟਰ ਜਾਂ ਹਿੰਦੂ ਭਾਈਚਾਰੇ ਦੇ ਬੰਦੇ ਹੋਣਗੇ ਤਾਂ ਉੱਥੇ ਫਿਰ ਗੱਲ ਇਹ ਹੈ ਵੀ ਵੋਟ ਕਿਸ ਆਧਾਰ ਤੇ ਪਊਗੀ। ਫਿਰ ਵੀ ਤਾਂ ਹਿੰਦੂ ਭਾਈਚਾਰਿਆਂ ਨੂੰ ਭਾਈਚਾਰਾ ਨੂੰ ਬੀਜੇਪੀ ਨੂੰ ਇਹ ਪੁੱਛਣਾ ਪੈਣਾ ਵੀ ਭਾਈ ਹੁਣ ਤਾਂ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਆ, ਹੁਣ ਤਾਂ ਸਾਡਾ ਹਿੰਦੂ ਭਾਈਚਾਰੇ ਦੀ ਹੀ ਉਹ ਸਰਕਾਰ ਆ, ਤੇ ਹੁਣ ਤਾਂ ਸਾਨੂੰ ਰੋਜ਼ਗਾਰ ਦੇ ਦਿਓ, ਹੁਣ ਤਾਂ ਸਾਨੂੰ ਨੌਕਰੀਆਂ ਦੇ ਦਿਓ, ਹੁਣ ਤਾਂ ਸਾਨੂੰ ਪੜ੍ਹਾਈ ਲਿਖਾਈ ਦੇ ਦਿਓ, ਮੈਡੀਕਲ ਸਹੂਲਤ ਦੇ ਦਿਓ। ਮਸਲਾ ਇਹ ਆ ਵੀ ਸਾਨੂੰ ਇਹਨਾਂ ਨੇ ਚੰਗੀ ਤਰ੍ਹਾਂ ਮਾਰਨਾ ਵੀ ਨਹੀਂ ਹੈਗਾ, ਇਹ ਵਿੱਚ ਵਿਚਾਲੇ ਇਹਨਾਂ ਨੇ ਲਮਕਾ ਕੇ ਰੱਖਣਾ ਹੈ। ਉਹਦੇ ਨਾਲ ਇਹਨਾਂ ਨੂੰ ਇਹ ਫਾਇਦਾ ਹੈ ਵੀ ਜੇ ਇਹ ਵਿਤਕਰਾ ਦਿਖਾਣਗੇ ਤਾਂ ਹੀ ਹਿੰਦੂ ਭਾਈਚਾਰੇ ਦੇ ਮਨਾਂ ਦੇ ਵਿੱਚ ਇਹ ਗੱਲ ਆਊਗੀ ਵੀ ਇਹ ਹਿੰਦੂ ਇਹ ਹਿੰਦੂ ਪਾਰਟੀ ਆ। ਤਾਂ ਮੈਂ ਆਪਣੇ ਹਿੰਦੂ ਵੀਰਾਂ ਨੂੰ ਸਾਰਿਆਂ ਨੂੰ, ਮੈਂ ਇਹ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਵੀ ਜਿਹੜਾ ਸਾਡਾ ਹਿੰਦੁਸਤਾਨ ਆ ਨਾ, ਇਹ ਗੌਰ ਨਾਲ ਸੁਣਿਓ ਮੇਰੀ ਗੱਲ ਨੂੰ ਵੀ ਜਿਹੜਾ ਹਿੰਦੁਸਤਾਨ ਆ ਇਹ ਇੱਕ ਗੁਲਦਸਤਾ ਏ। ਇਹਦੇ ਵਿੱਚ ਹਿੰਦੂ ਭਾਈਚਾਰੇ ਦੇ ਵੀ ਫੁੱਲ ਨੇ, ਇਹਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੀ ਫੁੱਲ ਨੇ, ਇਹਦੇ ਵਿੱਚ ਸਿੱਖ ਭਾਈਚਾਰੇ ਦੇ ਵੀ ਫੁੱਲ ਫੁੱਲ ਨੇ, ਇਹਦੇ ਵਿੱਚ ਬੌਧ ਦੇ ਵੀ ਫੁੱਲ ਨੇ, ਜੈਨ ਦੇ ਵੀ ਫੁੱਲ ਨੇ, ਹਰ ਇੱਕ ਧਰਮਾਂ ਦੇ ਇਸ ਗੁਲਦਸਤੇ ਦੇ ਵਿੱਚ ਫੁੱਲ ਨੇ। ਪਰ ਜਦੋਂ ਇਸ ਫੁੱਲਾਂ ਦੇ ਉੱਤੇ ਕਿਸੇ ਇੱਕ ਸਪੈਸੀਫਿਕ ਧਰਮ ਦੇ ਫੁੱਲ ਦੇ ਉੱਤੇ ਕੋਈ ਮੱਖੀ ਘੁੰਮਦੀ ਆ ਨਾ, ਤਾਂ ਸੈਂਟਰ ਦੀ ਸਰਕਾਰ ਉਹਦੇ ਮਗਰ ਹਥੌੜਾ ਲੈ ਕੇ ਪੈ ਜਾਂਦੀ ਆ। ਜਦੋਂ ਉਹ ਮਾਰਨਾ ਹੁੰਦਾ ਉਹਨਾਂ ਨੇ ਮੱਖੀ ਨੂੰ, ਪਰ ਉਹ ਕੀ ਕਰਦੇ, ਉਹ ਗੁਲਦਸਤਾ ਹੀ ਭੰਨ ਜਾਂਦੇ ਆ। ਇਹੀ ਸਾਡਾ ਹਾਲ ਸਾਡਾ ਹਿੰਦੁਸਤਾਨ ਦਾ ਹੋਇਆ ਹੋਇਆ ਵੀ ਇਹਨਾਂ ਨੇ ਇੱਕ ਇੱਕ ਮੱਖੀ ਨਹੀਂ ਇਹਨਾਂ ਤੋਂ ਸੋਲਵ ਹੋ ਰਹੀ ਵੀ ਪ੍ਰੋਬਲਮ ਕੀ ਆ। ਉਹ ਪ੍ਰੋਬਲਮ ਨਹੀਂ, ਇਹ ਪ੍ਰੋਬਲਮ ਕੀ ਆ ਸਾਡੀ? ਪ੍ਰੋਬਲਮ ਸਾਡਾ ਬੇਰੁਜ਼ਗਾਰੀ ਆ, ਪ੍ਰੋਬਲਮ ਸਾਡੀ ਮੈਡੀਕਲ ਸਹੂਲਤਾਂ ਹੈ, ਸਾਡੀ ਇਹ ਪ੍ਰੋਬਲਮ ਹੈ। ਇਹਨਾਂ ਤੋਂ ਇਹ ਪ੍ਰੋਬਲਮਾਂ ਸਾਡੀਆਂ ਸੋਲਵ ਨਹੀਂ ਹੋ ਰਹੀਆਂ। ਇਹ ਸਾਡੇ ਹਿੰਦੁਸਤਾਨ ਜਿਹੜਾ ਸਾਡਾ ਗੁਲਦਸਤਾ ਹੈ, ਇਹ ਉਹਨੂੰ ਭੰਨ ਰਹੇ ਆ।
Rustam ਭਾਈ, ਜਿਵੇਂ ਸੰਵਾਦ ਦੀ ਗੱਲ ਆਉਂਦੀ ਹੈ, ਗੱਲ ਰੱਖਣ ਦੀ ਗੱਲ ਆਉਂਦੀ ਹੈ ਕਿ ਹਰ ਇੱਕ ਸਮੇਂ ਹਾਈਪਰ ਨਹੀਂ ਹੋਣਾ ਚਾਹੀਦਾ, ਗੱਲ ਰੱਖਣੀ ਚਾਹੀਦੀ ਹੈ, ਸੰਵਾਦ ਕਰਨਾ ਚਾਹੀਦਾ।
ਜੀ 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 ਜੀ
ਜਿਸ ਤਰੀਕੇ ਨਾਲ ਰਾਮ ਮੰਦਿਰ ਦੀ ਮੂਰਤੀ ਰੱਖੀ ਗਈ ਲੱਲਾ ਜੀ ਦੀ, ਹੈ ਨਾ, ਉੱਥੇ ਸਾਰੇ ਪਹੁੰਚੇ, ਵਧਾਈਆਂ ਵੀ ਦਿੱਤੀਆਂ, ਭਾਵੇਂ ਹਿੰਦੂ ਧਰਮ ਦੇ ਸੀਗੇ, ਸਿੱਖ ਧਰਮ ਦੇ ਸੀਗੇ, ਵੱਖ ਵੱਖ ਜਿਹੜੇ ਪਿਆਰ ਕਰਦੇ ਆ, ਉਹ ਪੋਲੀਟੀਕਲ ਪਾਰਟੀਆਂ ਤੋਂ ਉੱਠ ਕੇ ਵੀ ਮਤਲਬ ਉਹ ਇੱਕ ਧਰਮ ਦੇ ਨਾਂ ਦੇ ਉੱਤੇ ਸਭ ਨੂੰ ਪਿਆਰ ਦੇ ਸੰਦੇਸ਼ ਦੇ ਰਹੇ ਸੀਗੇ। ਕਿਤੇ ਨਾ ਕਿਤੇ ਇੱਕ ਜਦੋਂ ਮਸਜਿਦ ਦੀ ਗੱਲ ਆਈ, ਕਈ ਮੁਸਲਮਾਨ ਕਹਿੰਦੇ ਅੱਖਾਂ ਵੀ ਨਮ ਸੀਗੀਆਂ ਵੀ ਇਹ ਚੀਜ਼ਾਂ ਕੀ ਹੋ ਰਹੀਆਂ ਨੇ।
ਜੀ ਜੀ
ਵੀ ਰਾਮ ਜੀ ਨੇ ਸੋਚਿਆ ਸੀਗਾ ਕਿ ਵੀ ਆਪ ਉੱਥੇ ਵਸਣਾ ਆ ਕੇ ਤੇ ਹੋਰਾਂ ਨੂੰ ਉਜਾੜ ਦੇਣਾ।
ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਵੀ ਇਹ ਇਹ ਕਿਆ ਚੀਜ਼ ਇਹ ਸਹੀ ਹੈ ਜਾਂ ਗਲਤ ਆ। ਮੈਂ ਇਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਧਰਮ ਆ, ਚਾਹੇ ਤਾਂ ਦੇਖੋ ਉਹ ਹਿੰਦੂ ਧਰਮ ਆ, ਚਾਹੇ ਉਹ ਮੁਸਲਮਾਨ ਧਰਮ ਆ, ਕਿਸੇ ਧਰਮ ਦੇ ਵਿੱਚ ਇਹ ਲਿਖਿਆ ਵੀ ਅਸੀਂ ਕਿਸੇ ਦੀ ਵੱਢ ਟੁੱਕ ਕਰੀ ਕਰਕੇ ਅਸੀਂ ਆਪਣਾ ਰਾਮ ਰਾਜ ਜਾਂ ਆਪਣਾ ਕੋਈ ਸਿੱਖ ਰਾਜ ਜਾਂ ਆਪਣਾ ਕੋਈ ਮੁਸਲਮਾਨ ਰਾਜ ਲੈ ਕੇ ਆਈਏ? ਦੇਖੋ, ਸਾਰੇ ਧਰਮ ਤਾਂ ਸਿਖਾਉਂਦੇ ਆ ਅਸੀਂ ਪਿਆਰ ਦੇ ਲਈ। ਦੇਖੋ ਗੱਲ ਇਹ ਆ, ਫੇਰ ਮੈਂ ਇੱਕ ਐਗਜ਼ਾਮਪਲ ਦਿੰਦਾ ਵੀ ਇੱਥੇ ਉਹ ਕੰਮ ਹੋਇਆ ਹੋਇਆ ਵੀ ਇੱਕ ਗਿੱਧ ਸੀ, ਉਹਦਾ ਬੱਚਾ ਕਹਿੰਦਾ ਵੀ ਅੱਜ ਮੇਰਾ ਦਿਲ ਕਰਦਾ ਏ ਵੀ ਮੇਰਾ ਸੂਰ ਦਾ ਮੀਟ ਖਾਣ ਨੂੰ, ਠੀਕ ਆ। ਤਾਂ ਉਹਨੇ ਕੀ ਕੀਤਾ, ਆਪਣੇ ਬੱਚੇ ਨੂੰ ਆਪਣਾ ਮੁਰਗੇ ਦਾ ਮੀਟ ਲਿਆ ਕੇ ਖਿਲਾਤਾ। ਤਾਂ ਉਹ ਉਹਦਾ ਬੱਚਾ ਕਹਿੰਦਾ ਵੀ ਇਹ ਤਾਂ ਮੁਰਗੇ ਦਾ ਮੀਟ ਆ, ਤੇ ਕਹਿੰਦਾ ਕੋਈ ਗੱਲ ਨਹੀਂ ਪੁੱਤ, ਤੈਨੂੰ ਸ਼ਾਮ ਤੱਕ ਮੈਂ ਸੂਰ ਦਾ ਮੀਟ ਲਿਆ ਦੂੰਗਾ। ਤੇ ਠੀਕ ਹੈ ਜੀ, ਸ਼ਾਮ ਨੂੰ ਉਹਨੇ ਕੀ ਕਰਿਆ, ਸ਼ਾਮ ਨੂੰ ਆਪਣਾ ਫੇਰ ਉਹਨੇ ਉਹਨੇ ਗੈਂ ਦਾ ਮੀਟ ਲਿਆਤਾ। ਉਹ ਕਹਿੰਦਾ ਵੀ ਵੀ ਇਹ ਤਾਂ ਵੀ ਇਹ ਤਾਂ ਬਾਪੂ ਵੀ ਆਪਣਾ ਗੈਂ ਦਾ ਮੀਟ ਆ। ਤੇ ਹੁਣ ਗੱਲ ਇਹ ਆ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਤੈਂ ਆਪਣਾ ਸੂਰ ਦਾ ਖਾਣਾ। ਉਹਨੇ ਕਿਆ ਕੀਤਾ ਜੀ, ਉਹਨੇ ਜਿਹੜਾ ਆਪਣੇ ਆਪ ਉਹਨੇ ਵੱਢ ਕੇ ਜਿਹੜਾ ਗੈਂ ਦਾ ਮੀਟ ਸੀ ਉਹ ਉਹਨੇ ਮਸਜਿਦ ਦੇ ਮੂਹਰੇ ਰੱਖਤਾ, ਧਿਆਨ ਨਾਲ ਸੁਣਿਓ, ਤੇ ਜਿਹੜਾ ਸੂਰ ਦਾ ਮੀਟ ਸੀ, ਗੈਂ ਦਾ ਮੀਟ ਉਹਨੇ ਮੰਦਿਰ ਦੇ ਮੂਹਰੇ ਰੱਖਤਾ, ਤੇ ਜਿਹੜਾ ਸੂਰ ਦਾ ਮੀਟ ਸੀ ਉਹ ਮਸਜਿਦ ਦੇ ਮੂਹਰੇ ਰੱਖਤਾ। ਜਦੋਂ ਉਹ ਰੱਖਿਆ ਤਾਂ ਉੱਥੇ ਕੀ ਹੋ ਗਿਆ, ਦੰਗਾ ਫਸਾਦ ਹੋ ਗਿਆ, ਆਪਸ 'ਚ ਵੱਢ ਟੁੱਕ ਹੋਣ ਲੱਗ ਗਈ। ਜਦੋਂ ਵੱਢ ਟੁੱਕ ਹੋਣ ਲੱਗ ਗਈ, ਉਹ ਕਹਿੰਦਾ ਤੇ ਕਹਿੰਦਾ ਵੀ ਲਓ ਆਹ ਤੁਹਾਡੇ ਲਈ ਇਨਸਾਨ ਦਾ ਗੋਸ਼ਤ। ਉਹ ਕਹਿੰਦਾ ਬਾਪੂ ਇਹ ਕਿੱਦਾਂ ਹੋ ਗਿਆ? ਕਹਿੰਦਾ ਵੀ ਮੈਂ ਤਾਂ ਇਹ ਚੀਜ਼, ਮੈਂ ਸੌਰੀ ਗਲਤ ਤੁਹਾਨੂੰ ਦੱਸ ਬੈਠੇ ਮੁਰਗੇ ਦਾ, ਵੀ ਇਨਸਾਨ ਦਾ ਖਾਣ ਦਾ ਉਹਨੇ ਇੱਛਾ ਕਰੀ ਸੀ। ਤੇ ਉਹ ਕਹਿੰਦਾ ਵੀ ਵੀ ਕਿੱਦਾਂ ਹੋਇਆ? ਕਹਿੰਦਾ ਵੀ ਗੱਲ ਇਹ ਆ, ਆਪਾਂ ਤਾਂ ਮਸਜਿਦ ਦੇ ਮੂਹਰੇ ਸੂਰ ਦਾ ਮੀਟ ਰੱਖਿਆ ਤੇ ਮੰਦਿਰ ਦੇ ਮੂਹਰੇ ਗੈਂ ਦਾ ਰੱਖਿਆ। ਕਹਿੰਦਾ ਇਹ ਲੋਕਾਂ ਨੇ ਆਪਸ 'ਚ ਵੱਢ ਟੁੱਕ ਇੰਨੀ ਕਰ ਲਈ ਵੀ ਇਨਸਾਨਾਂ ਦਾ ਤੂੰ ਤੇਰਾ ਦਿਲ ਕਰ ਰਿਹਾ ਸੀ ਇਨਸਾਨਾਂ ਦਾ ਮੀਟ ਖਾਣ ਨੂੰ, ਹੁਣ ਤੂੰ ਹਜ਼ਾਰਾਂ ਦੇ ਵਿੱਚ, ਸੈਂਕੜਿਆਂ ਦੇ ਵਿੱਚ ਹਜ਼ਾ ਇਨਸਾਨਾਂ ਦਾ ਮੀਟ ਆ, ਜਿਹਦਾ ਮਰਜ਼ੀ ਖਾ ਲਾ ਪੁੱਤ। ਕਹਿੰਦਾ ਉਹ ਵਾਲਾ ਕੰਮ ਸਾਡਾ ਹੋਇਆ ਹੋਇਆ ਵੀਰੇ, ਵੀ ਧਰਮ ਦੇ ਉੱਤੇ ਚੱਲਣਾ ਕੋਈ ਨਹੀਂ ਚਾਹੁੰਦਾ, ਧਰਮ ਦੇ ਪਿੱਛੇ ਬਹਾਨੇ ਲੈ ਲੈ ਕੇ ਅਸੀਂ ਇੱਕ ਦੂਜੇ ਦੇ ਗਲੇ ਵੱਢ ਰਹੇ ਹਾਂ, ਵੱਢ ਟੁੱਕ ਚੱਲ ਰਹੀ ਹੈ। ਧਰਮ ਦੇ ਉੱਤੇ ਧਰਮ ਕੀ ਸਿਖਾਉਂਦਾ? ਧਰਮ ਤਾਂ ਆਪਣੇ ਧਰਮ ਦੇ ਵਿੱਚ ਡੀਪ 'ਚ ਜਾਓ, ਧਰਮ ਤਾਂ ਹਮੇਸ਼ਾ ਇਹ ਸਿਖਾਉਂਦਾ ਬੰਦ ਕਮਰੇ ਦੇ ਵਿੱਚ ਬੈਠ ਕੇ, ਚਾਹੇ ਉਹ ਹਿੰਦੂ ਧਰਮ ਆ, ਚਾਹੇ ਮੁਸਲਮਾਨ ਧਰਮ ਆ, ਚਾਹੇ ਸਿੱਖ ਧਰਮ ਆ, ਪਰਮਾਤਮਾ ਦੀ, ਵਾਹਿਗੁਰੂ ਦੀ, ਅੱਲਾ ਦੀ, ਰਾਮ ਦੀ ਅਸੀਂ ਪੂਜਾ ਪਾਠ ਕਰੀਏ, ਠੀਕ ਆ। ਇਹ ਤਾਂ ਨਹੀਂ ਸਿਖਾਉਂਦਾ ਵੀ ਧਰਮ ਅਸੀਂ ਰੋਡਾਂ ਦੇ ਉੱਤੇ ਆ ਕੇ ਲੋਕਾਂ ਦੇ ਨਾਲ ਵੱਢ ਟੁੱਕ ਕਰੀਏ ਇੱਕ ਦੂਜੇ ਦੀ। ਜੇ ਹੁਣ ਮੈਨੂੰ ਐ ਦੱਸੋ ਵੀ ਕੋਈ ਸਾਡੇ ਧਰਮ ਨੂੰ ਕੋਈ ਮਾੜਾ ਕੱਢ ਕਹੂਗਾ, ਕੋਈ ਗਾਲਾਂ ਕੱਢੂਗਾ, ਤਾਂ ਅਸੀਂ ਉਹਦੀ ਇੱਜ਼ਤ ਕਿਵੇਂ ਕਰ ਲਾਂਗੇ? ਜੇ ਇੱਜ਼ਤ ਕਰਵਾਉਣੀ ਆ, ਪਹਿਲਾਂ ਇੱਜ਼ਤ ਸਾਨੂੰ ਆਪ ਦੇਣੀ ਪੈਣੀ ਆ, ਤਾਂ ਹੀ ਅਗਲਾ ਇੱਜ਼ਤ ਕਰੇਗਾ। ਇਹੀ ਆ ਮੇਰੀਆਂ ਗੱਲਾਂ ਵੀ ਅਸੀਂ ਇਹ ਪਿਆਰ ਬਣਾ ਕੇ ਰੱਖੀਏ, ਜੇ ਅਸੀਂ ਚਾਹੁੰਦੇ ਆ ਵੀ ਹਿੰਦੁਸਤਾਨ ਇਹ ਗੁਲਦਸਤਾ, ਇਹਨੂੰ ਇੱਕ ਵਧੀਆ ਤਰੀਕੇ ਨਾਲ ਰੱਖੀਏ ਜੀ।
ਜਿਸ ਤਰੀਕੇ ਨਾਲ ਲੋਕ ਇਹ ਵੀ ਚਰਚਾਵਾਂ ਕਰ ਰਹੇ ਨੇ, ਵੱਖ-ਵੱਖ ਪਾਰਟੀਆਂ ਕਹਿ ਰਹੀਆਂ ਨੇ ਕਿ ਧਰਮ ਦੇ ਨਾਂ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਕਹਿੰਦੇ ਹੁਣ ਚੌਵੀ ਸਿਰ ਦੇ ਉੱਤੇ ਹੈ ਤੇ ਮੋਦੀ ਜੀ ਨੇ ਇਹ ਇਹ ਚੀਜ਼ਾਂ ਕਰ ਦਿੱਤੀਆਂ ਨੇ। ਪਰ ਕਈ ਜਿਹੜੇ ਉੱਥੋਂ ਦੇ ਵਸਨੀਕ ਨੇ, ਮੁਸਲਮਾਨ ਭਾਈਚਾਰਾ ਹੈ, ਉਹ ਕਹਿ ਉਹਨਾਂ ਦਾ ਇਹ ਦਰਦ ਸੀਗਾ ਕਿ ਸਾਡੇ ਘਰ ਦੇ ਨਾਲ ਕੰਧ ਸੀਗੀ, ਅਸੀਂ ਚਿਰਾਗ ਜਗਾਉਂਦੇ ਸੀਗੇ ਉਹ ਫਿਰ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਅਣਦੇਖਿਆ ਕਰ ਦਿੱਤਾ ਸਰਕਾਰਾਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ।
ਜੀ। ਗੱਲ ਫੇਰ ਵੀਰੇ ਉੱਥੇ ਆ ਵੀ ਇਹ ਜੇ ਵੱਧ ਗਿਣਤੀ ਵਾਲੀ ਮੁਸਲਮਾਨ ਕੌਮ ਹੁੰਦੀ ਤਾਂ ਮੁਸਲਮਾਨ ਕੌਮ ਆ ਜਿਹੜੀ ਇਹ ਬੀਜੇਪੀ ਦੀ ਚਹੇਤੀ ਹੁੰਦੀ, ਫਿਰ ਸ਼ਾਇਦ ਮੁਸਲਿਮ ਰਾਸ਼ਟਰ ਬਣ ਜਾਂਦਾ। ਪ੍ਰੋਬਲਮ ਇੱਥੇ ਇਹ ਆ ਵੀ ਵੱਧ ਗਿਣਤੀ ਵਾਲੀ ਪ੍ਰੋਬਲਮ ਆ ਇੱਥੇ, ਜਿਹੜਾ ਵੱਧ ਗਿਣਤੀ ਦੇ ਵਿੱਚ ਹੋਊਗਾ ਉਹੀ ਰਾਸ਼ਟਰ ਬਣੂਗਾ, ਕਿਉਂਕਿ ਸਰਕਾਰਾਂ ਨੇ ਹਮੇਸ਼ਾ ਵੱਧ ਗਿਣਤੀ ਨੂੰ ਇਹ ਫੇਵਰ ਦਿਖਾਣੀ ਆ ਵੀ ਅਸੀਂ ਤੁਹਾਡੀ ਕੌਮ ਦੇ ਨਾਲ ਆ, ਬਾਕੀ ਕੌਮਾਂ ਨੂੰ ਇਹਨਾਂ ਨੇ ਆਪਸ ਦੇ ਵਿੱਚ ਲੜਾਉਂਦੇ ਰਹਿਣਾ ਹੈ।
ਉਹਨਾਂ ਦੇ ਕਈ ਆਚਾਰੀਆਂ ਨੇ ਇਹ ਚੀਜ਼ਾਂ ਕਹੀਆਂ ਕਿ ਕਿਵੇਂ ਉਸ ਵੇਲੇ ਮੁਸਲਮਾਨਾਂ ਨੇ ਮੰਦਰ ਢਾਇਆ, ਕਹਿੰਦੇ ਮੰਦਰ ਸੀਗਾ ਇੱਥੇ, ਮਸਜਿਦ ਉਸਾਰ ਦਿੱਤੀ ਗਈ। ਉਹਨਾਂ ਨੇ ਉਸ ਵੇਲੇ ਦਾ ਜ਼ਿਕਰ ਕੀਤਾ ਵੀ ਜਿਹੜੀਆਂ ਚੀਜ਼ਾਂ ਕੀਤੀਆਂ ਗਈਆਂ ਨੇ। ਕਹਿੰਦੇ ਅਸੀਂ ਬੜੀ ਲੰਮੀ ਲੜਾਈ ਲੜੀ, ਸਾਡੇ ਬਹੁਤ ਸਾਰੇ ਕਤਲ ਹੋਏ, ਅਸੀਂ ਫਿਰ ਜਾ ਕੇ ਜਿੱਤ ਪ੍ਰਾਪਤ ਕੀਤੀ ਹੈ, ਤਾਂ ਜਾ ਕੇ ਹੁਣ ਮੋਦੀ ਜੀ ਨੇ ਇਹ ਸਾਰੀਆਂ ਚੀਜ਼ਾਂ ਹੱਲ ਕੀਤੀਆਂ।
ਜੇ ਇਹ ਇਸ ਤਰ੍ਹਾਂ ਦੀ ਗੱਲਾਂ ਕਰਦੇ ਆ ਤਾਂ ਆਪਾਂ ਨੂੰ ਇਹਦੀ ਡੂੰਘਾਈ ਦੇ ਵਿੱਚ ਜਾਣਾ ਚਾਹੀਦਾ, ਸਾਨੂੰ ਪ੍ਰੋਪਰ ਪੂਰਾ ਇਤਿਹਾਸ ਪੜ੍ਹਨਾ ਚਾਹੀਦਾ। ਜੇ ਅੱਜ ਗੱਲ ਸੌ ਸਾਲ ਦੀ ਹੋ ਰਹੀ ਆ, ਦੋ ਸੌ ਸਾਲ ਦੀ ਹੋ ਰਹੀ ਆ, ਤਿੰਨ ਸੌ ਸਾਲ ਦੀ ਹੋ ਰਹੀ ਆ, ਸਾਨੂੰ ਪਿੱਛੇ ਹਜ਼ਾਰ ਸਾਲਾਂ ਤੱਕ ਜਾਣਾ ਚਾਹੀਦਾ ਵੀ ਫੇਰ ਤਾਂ ਗੱਲ ਇਹ ਆ ਵੀ ਅਸੀਂ ਸਿੱਖ ਕੌਮ ਦੇ ਰਾਜ ਦੀ ਵੀ ਗੱਲ ਕਰ ਸਕਦੇ ਹਾਂ ਵੀ ਸਾਡਾ ਸਿੱਖ ਕੌਮ ਦਾ ਜਿਹੜਾ ਰਾਜ ਸੀ ਡੇਢ ਸੌ ਦੋ ਸੌ ਸਾਲ ਪਹਿਲਾਂ ਸਾਡਾ ਵੀ ਸਿੱਖ ਰਾਜ ਸੀ, ਠੀਕ ਹੈ ਜੀ। ਸਾਡਾ ਵੀ ਆਪਣਾ ਬਾਬਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਫਿਰ ਤਾਂ ਸਿੱਖ ਕੌਮ ਵੀ ਕਹਿ ਸਕਦੀ ਹੈ ਵੀ ਸਾਡਾ ਪਹਿਲਾਂ ਉਹ ਰਾਜ ਸੀ, ਸਾਡਾ ਉਹ ਰਾਜ ਵਾਪਸ ਦੇ ਦਿਓ। ਤੇ ਇਹ ਗੱਲਾਂ ਤਾਂ ਬਸ ਇਹ ਇਹ ਤਾਂ ਉੱਠਦੀਆਂ ਵੀ ਜਦੋਂ ਆਪਾਂ ਨੇ ਕਿਸੇ ਨੂੰ ਦਬਾ ਕੇ, ਠੀਕ ਆ, ਉਹਨਾਂ ਦੀ ਆਵਾਜ਼ ਨੂੰ ਕੁਚਲ ਕੇ ਆਪਣਾ ਰਾਜ ਲੈ ਕੇ ਆਉਣਾ ਹੁੰਦਾ, ਫਿਰ ਉਹ ਆਪਣੇ ਪੱਖ ਦੇ ਵਿੱਚ ਗੱਲਾਂ ਬਹੁਤ ਆ ਜਾਂਦੀਆਂ ਹੁੰਦੀਆਂ ਸਾਹਮਣੇ ਜੀ।
ਤਾਂ ਤੁਹਾਨੂੰ ਕੀ ਲੱਗਦਾ ਅੱਜ ਜਿਹੜਾ ਮਾਰਚ ਕੀਤਾ ਗਿਆ, ਕੌਮੀ ਇਨਸਾਫ ਮੋਰਚਾ ਵੱਲੋਂ ਵੀ ਕਿਸਾਨ ਵੀ ਪਹੁੰਚੇ, ਇਸ ਮਾਰਚ ਦਾ ਕੋਈ ਅਸਰ ਪਏਗਾ ਸਰਕਾਰਾਂ ਦੇ ਉੱਤੇ? ਜਿਸ ਤਰੀਕੇ ਨਾਲ ਕਾਫੀ ਸਮਾਂ ਹੋ ਗਿਆ, ਜਨਵਰੀ ਦੇ ਵਿੱਚ ਲੱਗਿਆ ਸੀਗਾ ਸੱਤ ਜਨਵਰੀ ਨੂੰ ਮੋਰਚਾ, ਇਸ ਚੀਜ਼ ਦਾ ਅਸਰ ਪਏਗਾ ਜੇ ਇਸ ਇਹ ਸਾਰਾ ਪ੍ਰੈਸ਼ਰ ਕ੍ਰੀਏਟ ਹੋ ਗਿਆ?
ਦੇਖੋ, ਮੈਂ ਇਹਨਾਂ ਚੀਜ਼ਾਂ ਨੂੰ ਐਦਾਂ ਦੇਖਦਾ ਵੀ ਦਿੱਲੀ ਵੀ ਸਾਨੂੰ ਪਤਾ ਨਹੀਂ ਸੀ, ਜਦੋਂ ਅੰਦੋਲਨ ਦੀ ਗੱਲ ਕਰੀਏ, ਅਸੀਂ ਦਿੱਲੀ ਗਏ ਸੀ ਤਿੰਨ ਕਾਲੇ ਕਾਨੂੰਨਾਂ ਦੇ ਲਈ, ਠੀਕ ਆ, ਸਾਨੂੰ ਨਹੀਂ ਪਤਾ ਸੀ ਵੀ ਸਾਡੀ ਏਕਤਾ ਦੇ ਵਿੱਚ ਕਿੰਨੀ ਕੁ ਤਾਕਤ ਆ, ਪਰ ਜਦੋਂ ਲੋਕ ਤੁਰੇ ਉੱਥੇ, ਉੱਥੇ ਇੰਨਾ ਇਕੱਠ ਹੋਇਆ, ਹਜੂਮ ਹੋਇਆ, ਮੋਦੀ ਵਰਗਿਆਂ ਨੇ ਜਿਨ੍ਹਾਂ ਦੇ ਧੌਣ 'ਚ ਕੀਲਾ ਸੀ, ਉਹਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ। ਤਾਂ ਇੱਥੇ ਗੱਲ ਇਹ ਆ ਵੀ ਹੁਣ ਸਾਨੂੰ ਆਪਣੀ ਏਕਤਾ ਦਿਖਾਣੀ ਪੈਣੀ ਆ, ਠੀਕ ਆ, ਸਾਨੂੰ ਨਵੇਂ ਨਵੇਂ ਇਨੀਸ਼ੀਏਟਿਵ ਆ, ਮਤਲਬ ਜਿਹੜੇ ਨਵੇਂ ਨਵੇਂ ਕਦਮ ਆ ਉਹ ਚੱਕਣੇ ਪੈਣੇ ਆ ਸਾਨੂੰ ਵੀ ਅਸੀਂ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚੇ ਨੂੰ ਇਹਨੂੰ ਕਿਵੇਂ ਮਜ਼ਬੂਤ ਬਣਾ ਸਕੀਏ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਿੱਖ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਜਿੱਦਾਂ ਅਸੀਂ ਦਿੱਲੀ ਧਰਨੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ 'ਚ ਗਏ ਸੀ, ਠੀਕ ਆ, ਵੀ ਐਦਾਂ ਯਾਰ ਦੇਖੋ ਅੱਜ ਛੱਬੀ ਜਨਵਰੀ ਦਾ ਦਿਨ ਸੀ, ਠੀਕ ਆ, ਅੱਜ ਸਰਕਾਰੀ ਛੁੱਟੀ ਸੀ, ਇੱਕ ਇੱਕ ਘਰ 'ਚੋਂ ਇੱਕ ਇੱਕ ਬੰਦਾ ਵੀ ਬਾਹਰ ਨਿਕਲ ਕੇ ਆਉਂਦਾ, ਠੀਕ ਆ, ਉਰੇ ਵੀਰੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਤਾਂ ਮੈਂ ਇਹ ਕਹਿੰਦਾ ਵੀ ਸਭ ਤੋਂ ਪਹਿਲਾਂ ਆਪਾਂ ਆਪਣੀ ਕੌਮ ਦੇ ਲਈ ਆਪ ਖੜੇ ਹੋਈਏ, ਤੁਹਾਡੇ ਮੁਸਲਮਾਨ ਵੀਰ ਤੁਹਾਡੇ ਨਾਲ ਖੜੇ ਆ, ਬਾਕੀ ਆਪਾਂ ਬਾਕੀ ਧਰਮਾਂ ਨੂੰ ਵੀ ਨਾਲ ਲੈ ਕੇ ਆਈਏ, ਠੀਕ ਆ, ਜੋੜੀਏ, ਤਾਂ ਕਿ ਵੀ ਇੱਕ ਪੰਜਾਬ ਦੇ ਵਿੱਚ ਜਿਹੜੀ ਇਹ ਅੱਜ ਰਿਪਬਲਿਕ ਡੇ ਦੇ ਉੱਤੇ ਕਨਸਟੀਟਿਊਸ਼ਨ ਦੀ ਗੱਲ ਕਰਦੇ ਆ, ਸੰਵਿਧਾਨ ਦੀ ਗੱਲ ਕਰਦੇ ਆ, ਸੰਵਿਧਾਨ ਦੇ ਹਿਸਾਬ ਦੇ ਨਾਲ ਤਾਂ ਇਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਬੰਦੀ ਸੀਗੇ, ਫਿਰ ਇੱਥੇ ਸੰਵਿਧਾਨ ਕਿੱਥੇ ਚਲੇ ਜਾਂਦਾ? ਫਿਰ ਗੱਲ ਉੱਥੇ ਹੀ ਆਉਂਦੀ ਆ, ਵੱਧ ਗਿਣਤੀ ਘੱਟ ਗਿਣਤੀ। ਵੱਧ ਗਿਣਤੀ ਬਾਬਾ ਰਾਮ ਰਹੀਮ ਵਰਗੇ ਬਲਾਤਕਾਰੀ ਜੇਲ੍ਹਾਂ ਦੇ ਵਿੱਚੋਂ ਬਾਰ-ਬਾਰ ਕਾਨੂੰਨ ਦੇ ਸੰਵਿਧਾਨ ਦੇ ਖਿਲਾਫ ਉਹਨਾਂ ਨੂੰ ਪਰੋਲ ਮਿਲ ਰਹੀ ਹੈ ਜੀ, ਛੁੱਟੀਆਂ ਮਿਲ ਰਹੀਆਂ ਬਾਰ-ਬਾਰ। ਇੱਥੇ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਮਿਲ ਰਹੀ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਅੰਦਰ ਆ। ਗੱਲ ਸੰਵਿਧਾਨ ਦੇ ਹਿਸਾਬ ਨਾਲ ਨਹੀਂ ਹੋ ਰਹੀ, ਗੱਲ ਇਹ ਆਪਣਾ ਵੱਧ ਗਿਣਤੀ ਦੇ ਹਿਸਾਬ ਨਾਲ ਹੋ ਰਹੀ ਆ। ਉਹਨਾਂ ਚੀਜ਼ਾਂ ਨੂੰ ਸਾਨੂੰ ਪਛਾਣਨਾ ਪੈਣਾ ਤੇ ਦੂਸਰੀ ਗੱਲ ਇਹ ਆ ਵੀ ਸਾਨੂੰ ਇਕੱਠੇ ਹੋਣਾ ਪੈਣਾ, ਤਕੜੇ ਹੋਣਾ ਪੈਣਾ। ਮੈਂ ਬਾਕੀ ਧਰਮਾਂ ਨੂੰ ਵੀ ਸਾਰਿਆਂ ਨੂੰ ਇਹ ਕਹਿਣਾ ਵੀ ਹੱਕ ਸੱਚ ਦੀ ਗੱਲ ਕਰੀਏ, ਜੇ ਹੁਣ ਅੱਜ ਸਿੱਖ ਕੌਮ ਦੇ ਨਾਲ ਧੱਕਾ ਹੋ ਰਿਹਾ, ਬਾਕੀ ਧਰਮਾਂ ਨੂੰ ਵੀ ਨਾਲ ਆ ਕੇ ਜਿਵੇਂ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਉੱਥੇ ਗਏ ਸੀ, ਐਦਾਂ ਆਪਾਂ ਕਰੀਏ, ਠੀਕ ਹੈ ਜੀ, ਵੱਧ ਤੋਂ ਵੱਧ ਵੀ ਆਪਾਂ ਗਿਣਤੀ ਦੇ ਵਿੱਚ ਸਰਕਾਰ ਦੀ ਅੱਖਾਂ ਖੋਲੀਏ, ਠੀਕ ਹੈ, ਵੀ ਵਾਰੀ ਸਭ ਦੀ ਆਣੀ ਆ। ਜਿੱਦਾਂ ਇਹ ਆਪਣਾ ਪੰਜਾਬ ਆ ਜਾਂ ਹਿੰਦੁਸਤਾਨ ਹੈ, ਪੋਲਟਰੀ ਫਾਰਮ ਬਣ ਚੁੱਕਿਆ ਵੀ ਪੋਲਟਰੀ ਫਾਰਮ ਦੇ ਵਿੱਚ ਐਦਾਂ ਹੁੰਦਾ ਹੁੰਦਾ ਜੀ, ਜਦੋਂ ਇੱਕ ਮੁਰਗੇ ਦੀ ਆਪਾਂ ਬਲੀ ਦੇਣੀ ਹੁੰਦੀ ਆ ਤਾਂ ਸਿਰਫ ਉਹੀ ਮੁਰਗਾ ਫੜਫੜਾਉਂਦਾ, ਬਾਕੀ ਮੁਰਗੇ ਸੋਚਦੇ ਆ ਵੀ ਸਾਡੀ ਵਾਰੀ ਨਹੀਂ ਆਉਣੀ, ਫਿਰ ਅਗਲੇ ਦੀ ਅਗਲਾ ਮੁਰਗਾ ਕੱਢਦੇ ਆ, ਫਿਰ ਉਹ ਫੜਫੜਾਉਂਦਾ। ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਹਰੇਕ ਡਿਪਾਰਟਮੈਂਟ ਦੀ ਵਾਰੀ ਆਊਗੀ, ਜਿਵੇਂ ਅੱਜ ਡਰਾਈਵਰ ਵੀਰਾਂ ਦੀ ਪਿੱਛੇ ਜੀ ਆ ਕੇ ਹਟੀ ਆ, ਹੁਣ ਕਿਸੇ ਹੋਰ ਡਿਪਾਰਟਮੈਂਟ ਦੀ ਆ ਗਈ, ਪਹਿਲਾਂ ਕਿਸਾਨਾਂ ਦੀ ਆ ਚੁੱਕੀ ਆ, ਠੀਕ ਹੈ ਜੀ, ਉਹ ਤੋਂ ਪਹਿਲਾਂ ਹੋਰ ਡਿਪਾਰਟਮੈਂਟ ਦੀ ਵਾਰੀ ਆ ਗਈ, ਵੀ ਵਾਰੀ ਸਭ ਦੀ ਆਣੀ ਆ।
ਆਪਣੇ ਆਪ ਨੂੰ, ਠੀਕ ਆ, ਹੱਕਾਂ ਦੀ ਆਵਾਜ਼ ਬੁਲੰਦ ਕਰੋ, ਪੋਲਟਰੀ ਫਾਰਮ ਦੇ ਮੁਰਗੇ ਨਾ ਬਣੋ। ਆਪਣੀ ਆਵਾਜ਼ ਆ ਜਿਹੜੀ ਉਹਨੂੰ ਕਾਇਮ ਰੱਖੋ, ਆਪਣੇ ਹੱਕਾਂ ਦੇ ਲਈ ਲੜਦੇ ਰਹੋ। ਜਿਹੜਾ ਫਰੀਡਮ ਆਫ ਸਪੀਚ ਆ, ਸਾਡੇ ਸੰਵਿਧਾਨ 'ਚ ਲਿਖਿਆ ਹੋਇਆ ਵੀ ਅਸੀਂ ਆਪਣੇ ਹੱਕਾਂ ਦੇ ਲਈ ਆਵਾਜ਼ ਚੱਕ ਸਕਦੇ ਹਾਂ, ਠੀਕ ਆ। ਅਸੀਂ ਕੋਈ ਗਲਤ ਆਵਾਜ਼ ਨਹੀਂ ਚੱਕ ਰਹੇ। ਇੱਥੇ ਜੇ ਗਲਤ ਹੁੰਦੇ ਫਿਰ ਅਸੀਂ ਦੱਸੋ ਕੀ ਕਰਨਾ ਹੁੰਦੇ? ਅਸੀਂ ਤਾਂ ਹੀ ਨਾਲ ਖੜੇ ਆ ਵੀ ਜੇ ਹੱਕ ਸੱਚ ਦੀ ਗੱਲ ਹੋ ਰਹੀ ਆ, ਧੱਕਾ ਹੋ ਰਿਹਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ, ਕਿਸੇ ਵੀ ਧਰਮ ਦੇ ਨਾਲ ਹੋ ਸਕਦਾ, ਘੱਟ ਗਿਣਤੀ ਕਿਸੇ ਦੀ ਵੀ ਹੋ ਸਕਦੀ ਆ, ਠੀਕ ਆ। ਸਾਨੂੰ ਇਹ ਪਿਆਰ, ਭਾਈਚਾਰਕ ਸਾਂਝ ਆ, ਪਿਆਰ ਮੁਹੱਬਤ ਨਾਲ ਰਲ ਕੇ ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਦੇ ਲਈ, ਹਿੱਤਾਂ ਦੇ ਲਈ, ਹੋਰ ਜਿਵੇਂ ਪਾਣੀਆਂ ਦਾ, ਨਸ਼ੇ ਦਾ ਮੁੱਦਾ, ਐਦਾਂ ਦੇ ਵਾਰੋ ਵਾਰੀ ਸਾਰੇ ਮੁੱਦਿਆਂ ਤੇ ਇਕੱਠੇ ਹੋਣਾ ਪੈਣਾ ਸਾਰੇ ਧਰਮਾਂ ਨੂੰ, ਕਿਉਂਕਿ ਸਾਰਿਆਂ ਦੇ ਮੁੱਦੇ ਆ ਇਹ।
ਠੀਕ ਹੈ, ਬਹੁਤ ਸ਼ੁਕਰੀਆ। Rustam ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਇਸ ਵੀਡੀਓ ਨੂੰ ਸੁਣ ਕੇ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਸਹਿਯੋਗੀ ਸੀ ਜਗਜੀਤ, ਧੰਨਵਾਦ।